ਕਿੱਲਿਆਂ ਵਿੱਚੋਂ ਤੁਹਾਨੂੰ ਦੱਸਿਆ ਵੀ ਆਹ ਚੀਜ਼ ਰਹਿ ਗਈ, ਪੱਲੇ ਆਹ ਕੁਛ ਨਹੀਂ ਪੈਂਦਾ।
ਬਾਕੀ ਸਾਰੇ ਰੁੜ ਗਏ।
ਬਸ ਸਾਰੀ ਰੁੜ ਗਈ ਜੀ।
ਸਰਕਾਰ ਕੋਲੋਂ ਕੀ ਮੰਗ ਕਰਦੇ ਹੋ?
ਮੰਗ ਅਸੀਂ ਕੀ ਕਰਨੀ, ਉਹ ਸਾਰੇ ਰੋਡ ਦੇ ਵਿੱਚ ਅਸੀਂ ਕੋਈ ਨੁਕਸਾਨ, ਇੰਨਾ ਨੁਕਸਾਨ ਆ ਕੋਈ ਅੰਤ ਨਹੀਂ। ਅਸੀਂ ਫੇਰ ਪਰਮਾਤਮਾ ਦਾ ਸ਼ੁਕਰ ਕਰਦੇ ਹਾਂ।
ਆਹ 2 ਕਿੱਲੇ ਮੇਰੇ 900 ਬੂਟਾ ਮੈਂ ਲਾਇਆ ਸੀ ਜੀ। 900 ਦੇ ਵਿੱਚੋਂ ਬੂਟੇ ਦੇ ਵਿੱਚੋਂ ਮੇਰੇ ਹਿਸਾਬ ਨਾਲ ਵੀ 100 ਬੂਟਾ ਮੇਰਾ ਰਹਿ ਗਿਆ ਜੀ। 2 ਕਿੱਲੇ ਨਾਲ ਜ਼ਮੀਨ ਹੜ ਗਈ, ਨਾਲੇ ਮੁੱਲ ਲਈ ਸੀ ਹੁਣ ਮੈਂ 20 ਲੱਖ ਦੀ, ਇਹ ਜਾਣੀ ਘੱਟੋ ਘੱਟ 15, 10-15 ਲੱਖ ਦੇ ਮੇਰੇ ਬੂਟੇ ਸੀ ਜੀ।
ਨਾ ਕਿਸੇ ਦਾ ਨਹੀਂ, ਜਿੰਨਾ ਜ਼ਿਮੀਂਦਾਰ ਦਾ ਦੁਖੀ ਆ। ਇੱਕ ਪ੍ਰਮਾਤਮਾ ਨਾਲ ਸਾਨੂੰ ਕਰਤਾ, ਇੱਕ ਪਹਿਲਾਂ ਇਹਨਾਂ ਨਾਲ ਕਰਤਾ। ਹੁਣ ਆ ਪਾਰਟੀ ਦੇ ਨਾਲ, ਪਾਰਟੀ ਕੌਣ ਆ ਰਹੀ ਸਾਡੇ ਕੋਲ?
ਆਹ ਖੜੇ ਦੇਖ ਰਹੇ ਆ ਮਹਾਰਾਜ।
ਅੱਛਾ ਜੀ।
ਹੋਰ ਤਾਂ ਕੋਈ ਹੱਲ ਨਹੀਂ ਹੈਗਾ ਇਹਦਾ ਹੁਣ। ਨਾ ਕੋਈ ਸਰਕਾਰਾਂ ਕੋਈ ਹਜੇ ਤੱਕ ਸਰਕਾਰ ਦਾ ਇੱਥੇ ਬੰਦਾ ਹੀ ਨਹੀਂ ਪਹੁੰਚਿਆ।
ਸਰਕਾਰ ਵੱਲੋਂ ਕੋਈ ਹੈਲਪ ਤੁਹਾਨੂੰ ਆਈ ਹੋਵੇ? ਓਕੇ।
ਸਾਰੇ ਚਾਹੇ ਉਹਨਾਂ ਭਰੇ ਪਿੰਡ ਹਟ ਜਾਣ।
ਜੀ, ਜੀ, ਜੀ।
ਠੀਕ ਹੈ ਕਿ ਨਹੀਂ?
ਜੀ।
ਵੀ ਇੱਥੇ ਕੋਈ ਪਹੁੰਚਣਾ ਤਾਂ ਚਾਹੀਦਾ ਹੀ ਆ, ਦੇਖਣਾ ਚਾਹੀਦਾ ਜੀ ਸਾਰੇ ਪਿੰਡ। ਆਹ ਦੇਖੋ ਢਾਹ ਲੱਗੀ ਤੁਹਾਡੇ ਸਾਹਮਣੇ, ਦਿਖਾ ਦਿਓ ਉਹਨਾਂ ਨੂੰ ਕਿਵੇਂ ਜ਼ਮੀਨਾਂ ਡਿੱਗ ਰਹੀਆਂ, ਕਿਵੇਂ ਪਪੂਲਰ ਡਿੱਗ ਰਹੇ ਆ।
ਜੀ, ਜੀ, ਜੀ।
ਕੋਈ ਤਾਂ ਮੌਕੇ ਤੇ ਪਹੁੰਚੇ ਇੱਥੇ।
ਜੀ, ਜਿਹੜੇ ਚੇਅਰਮੈਨ ਸਾਹਿਬ ਆਏ ਸੀ, ਜੋਰਾਵਰ ਸਿੰਘ ਜੀ।
ਚੇਅਰਮੈਨ ਜੀ ਆਏ ਆ ਇੱਥੇ, ਫੋਟੋਆਂ ਖਿਚਾ ਕੇ ਮੁੜ ਜਾਂਦੇ ਆ।
ਅੱਛਾ ਜੀ।
ਠੀਕ ਹੈ, ਦਰਿਆ ਨੂੰ ਮੂੰਹ ਕਰ ਲੈਂਦੇ ਆ, ਫੋਟੋਆਂ ਖਿੱਚੋ ਤੇ ਚੱਲ ਜਾਂਦੇ ਆ, ਮੁੜ ਕੇ ਕਹਿ ਦਿੰਦੇ ਅਸੀਂ ਤਾਂ ਆ ਗਏ ਆ ਜੀ ਉੱਥੇ, ਜੋ ਕਾਰਵਾਈ ਕਰਨੀ ਸੀ ਕਰ ਆਏ ਆ।
ਬਾਹਰੋਂ ਵੀ ਸੰਗਤ ਆਈ ਜਾਂਦੀ ਆ, ਦੇਖੀ ਜਾਂਦੇ ਆ, ਪਰ ਸਾਡੀ ਸਰਕਾਰ ਨਹੀਂ ਕੁਝ ਵੀ ਕਰ ਰਹੀ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਚੈਨਲ Desh Duniya, ਮੈਂ ਹਾਂ ਜੀ ਸੁਰਿੰਦਰ ਛਿੰਦਾ। ਅੱਜ ਅਸੀਂ ਪਹੁੰਚੇ ਜੀ ਪਿੰਡ ਸਸਰਾਲੀ ਦੇ ਵਿੱਚ, ਜਿੱਥੇ ਕਿ ਬੰਨ੍ਹ ਟੁੱਟਣ ਦੀ ਇਹ ਖਬਰ ਆ ਰਹੀ ਸੀਗੀ। ਅਸੀਂ ਮੌਕੇ ਤੇ ਪਹੁੰਚੇ ਹਾਂ ਕਿ ਜਿਹੜਾ ਪਾਣੀ ਦਾ ਵਹਾਅ ਆ ਬਹੁਤ ਜ਼ਿਆਦਾ ਤੇਜ਼ ਹੈਗਾ ਵਾ। ਮੌਕੇ ਤੇ ਜਿਹੜੇ ਸਰਪੰਚ ਸਾਹਿਬ ਆ ਤੁਹਾਡੀ, ਉਹਨਾਂ ਨਾਲ ਵੀ ਗੱਲ ਕਰਾਵਾਂਗੇ। ਪ੍ਰਦੀਪ ਖਾਲਸਾ ਜੀ ਪਹੁੰਚੇ ਆ, ਉਹਨਾਂ ਨੂੰ ਵੀ ਤੁਹਾਡੀ ਗੱਲਬਾਤ ਕਰਾਉਂਦੇ ਵੀ ਕਿੱਦਾਂ ਪਿੰਡ ਦਾ ਮਾਹੌਲ ਹੈਗਾ ਵਾ। ਪਿੰਡ ਦੇ ਵਿੱਚ ਪਾਣੀ ਤਾਂ ਚਲੋ ਨਹੀਂ ਵੜਿਆ ਕਹਿੰਦੇ ਆ, ਪਰ ਜਿਹੜਾ ਬੰਨ੍ਹ ਆ ਉਹ ਟੁੱਟ ਚੁੱਕਿਆ ਵਾ, ਪਾਣੀ ਦਾ ਵਹਾਅ ਬਹੁਤ ਜ਼ਿਆਦਾ ਤੇਜ਼ ਆ। ਆਓ ਤੁਹਾਡੀ ਗੱਲ ਕਰਾਉਂਦੇ ਜਿਹੜੇ ਸਰਕਾਰ ਦੇ ਨੁਮਾਇੰਦੇ ਪਹੁੰਚੇ ਆ ਪ੍ਰਦੀਪ ਖਾਲਸਾ ਜੀ, ਉਹਨਾਂ ਤੁਹਾਡੀ ਗੱਲ ਕਰਾਉਂਦੇ ਆ। ਸਰ, ਤੇ ਮੌਕੇ ਦੇ ਹਾਲਾਤ ਦੇਖੇ, ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ?
ਦੇਖੋ, ਮੈਂ ਕੁਝ ਦਿਨ ਪਹਿਲਾਂ ਵੀ ਇੱਥੇ ਸਸਰਾਲੀ ਪਿੰਡ ਚ ਆਇਆ ਸੀ, ਅੱਜ ਫੇਰ ਆਇਆ। ਦੇਖੋ, ਲੋਕ, ਸਰਪੰਚ ਸਾਹਿਬ, ਬਾਕੀ ਸਾਰੇ ਪਤਵੰਤੇ ਸੱਜਣ ਉਦਣ ਵੀ ਖੜੇ ਸੀ, ਅੱਜ ਵੀ ਖੜੇ ਆ। ਉਦਣ ਮੈਂ ਸਾਰੇ ਅਫਸਰਾਂ ਨਾਲ, ਇਰੀਗੇਸ਼ਨ, ਚਾਹੇ ਕੋਈ ਨਵਾਂ ਸ਼ਹਿਰ ਦਾ ਸੀ, ਚਾਹੇ ਚੀਫ ਇੰਜੀਨੀਅਰ ਸੀ, ਸਭ ਨੂੰ ਇਹ ਕਿਹਾ ਸੀ ਕਿ ਭਾਈ ਪੱਥਰ ਬੋਰੀਆਂ ਇੱਥੇ ਇਕੱਠੀਆਂ ਕਰਾਓ। ਉਹ ਉਹਨਾਂ ਨੇ ਹੁਣ ਕਰਤੀਆਂ ਨੇ। ਉਹਨਾਂ ਤੋਂ ਜਿਹੜਾ ਮੈਂ ਪੁੱਛਿਆ ਕਿ ਭਾਈ ਪਾਣੀ ਕਿੰਨਾ ਕੁ ਹੋਰ ਵਧੂਗਾ, ਉਹ ਕਹਿੰਦੇ ਇੱਥੋਂ ਮਾੜਾ ਮੋਟਾ ਹੋਰ ਸ਼ਾਇਦ ਰਾਤ ਤੱਕ ਜਾਂ ਕੱਲ੍ਹ ਤੱਕ ਵਧੇ, ਪਰ ਉਹ ਨਾਲ ਇਹ ਵੀ ਕਹਿ ਰਹੇ ਕਿ ਜੋ ਵੱਧ ਗਿਆ ਫਿਰ ਆ ਜਿਹੜੀ ਕੱਟ ਹੋ ਰਹੀ ਹੈ ਫਿਰ ਉਹ ਖਤਮ ਹੋ ਜਾਊਗੀ, ਜ਼ਮੀਨ ਦਾ ਨੁਕਸਾਨ ਨਹੀਂ ਹੋਊਗਾ ਕਿਉਂਕਿ ਪਾਣੀ ਉੱਤੇ ਆ ਜਾਂਦਾ। ਪਰ ਉਹਨਾਂ ਦੇ ਹਿਸਾਬ ਨਾਲ ਕੋਈ ਹੁਣ ਹੋਰ ਕੋਈ ਬਹੁਤ ਵੱਡਾ ਉੱਤੋਂ ਇਹੋ ਜਿਹਾ ਪਾਣੀ ਨਹੀਂ ਆ ਰਿਹਾ ਕਿ ਕੋਈ ਬਹੁਤ ਵੱਡਾ ਆਪਣਾ ਨੁਕਸਾਨ ਹੋ ਉਹਨਾਂ ਨੂੰ ਲੱਗ ਰਿਹਾ। ਉਹ ਕਹਿੰਦੇ ਅਸੀਂ ਤਿਆਰ ਬੈਠੇ ਆ, ਸਾਡੇ ਅਫਸਰ ਆ, ਅਸੀਂ ਸਭ ਕੁਝ ਪੱਥਰ ਬੋਰੀਆਂ ਸਭ ਰੱਖ ਕੇ ਬੈਠੇ ਆ, ਕੋਈ ਸਾਨੂੰ ਕਰਨਾ ਪਊਗਾ ਤਾਂ ਕਰ ਦਿਆਂਗੇ। ਮੇਰਾ ਖਿਆਲ ਵਾਹਿਗੁਰੂ ਸਾਰੇ ਪ੍ਰਾਰਥਨਾ ਕਰੀਏ ਵੀ ਇਹ ਪਿੰਡਾਂ ਦਾ ਕੋਈ ਹੋਰ ਨੁਕਸਾਨ ਨਾ ਹੋਵੇ। ਇਹ ਸਾਰੇ ਲੋਕ ਚੁਕੰਨੇ ਖੜੇ ਹੀ ਆ, ਸਾਰਾ ਦੇਖ ਲਓ, ਸਾਰੀ ਦੁਨੀਆ ਖੜੀ ਹੈ।
ਜਿਹੜਾ ਖੇਤੀ ਦਾ ਨੁਕਸਾਨ ਹੋਇਆ ਜੀ ਇੱਥੇ ਕਈ ਕਿੱਲੇ ਜਿਹੜੇ
ਉਹਨਾਂ ਨੂੰ ਕੰਪਨਸੇਸ਼ਨ ਦਵਾਵਾਂਗੇ ਨਾ, ਪਰ ਉਹਨਾਂ ਨੂੰ ਆਪਾਂ ਨੂੰ ਕਿੰਨੀ ਕੁ ਹੋਰ ਕੱਟ ਜਾਂਦੀ ਆ ਉਦੋਂ ਤੱਕ ਇੰਤਜ਼ਾਰ ਕਰਨਾ ਪਊਗਾ, ਕਿਉਂਕਿ ਜਿਹਦੀ ਰਾਤ ਨੂੰ ਕੱਟ ਗਈ ਜਾਂ ਕੱਲ ਕੱਟ ਗਈ, ਉਹਨੂੰ ਅੱਜ ਉਹਦੇ ਵਿਚਾਰੇ ਦੇ ਕਾਗਜ਼ ਬਣਾ ਦੇਗਾ ਤੇ ਫਿਰ ਉਹਦੀ ਤਾਂ ਉਹ ਫਿਰ ਉਹਦੀ ਨਹੀਂ ਨਹੀਂ ਉਹਦਾ ਫਿਰ ਕਾਗਜ਼ਾਂ 'ਚ ਘੱਟ ਹੋ ਜਾਊਗਾ।
ਫਿਰ ਹੋਰ ਨੁਕਸਾਨ।
ਇਹ ਜਦੋਂ 2-4 ਦਿਨ 'ਚ ਸਾਰਾ ਕੁਝ ਹੋ ਜਾਊਗਾ, ਉਦੋਂ ਫਿਰ ਜਿਹਦੀ ਜਿੰਨੀ ਗਈ ਉਹਨੂੰ ਫਿਰ ਕੰਪਨਸੇਸ਼ਨ ਤਾਂ ਮਿਲਣੀ ਮਿਲਣੀ ਹੈ ਜੀ।
ਦੇਖੋ, ਕਈ ਗੇੜੇ ਅਸੀਂ ਬੰਨ ਤੇ ਮਾਰੇ ਨੇ। ਡਾਕਟਰ ਸਾਹਿਬ ਮੈਂਬਰ ਪਾਰਲੀਮੈਂਟ ਵੀ ਪਹਿਲਾਂ ਆ ਕੇ ਗਏ ਨੇ, ਸਾਰੇ ਅਫਸਰਾਂ ਦੇ ਨਾਲ ਗੱਲ ਕੀਤੀ ਹੈ, ਪ੍ਰਸ਼ਾਸਨ ਨਾਲ ਗੱਲ ਕੀਤੀ ਹੈ ਔਰ ਕਿ ਇਹਨਾਂ ਦੇ ਪੁਖਤਾ ਪ੍ਰਬੰਧ ਕਰੋ। ਲੋਕ ਬੜੇ ਚਿੰਤਤ ਸੀ ਜਦੋਂ ਅਸੀਂ ਪਹਿਲਾਂ ਆਏ ਹਾਂ। ਹੁਣ ਲੱਗ ਰਿਹਾ ਜਿਸ ਤਰ੍ਹਾਂ ਅਫਸਰਾਂ ਨਾਲ ਵੀ ਗੱਲ ਹੋਈ ਹੈ ਕਿ ਵਾਹਿਗੁਰੂ ਕਿਰਪਾ ਕਰਨ ਤਾਂ ਇਹ ਜਿਹੜੀ ਬਲਾ ਮੈਨੂੰ ਲੱਗਦਾ ਟਲ ਜੂਗੀ। ਤੇ ਇਹ ਲੋਕਾਂ ਨੇ ਸਹਿਯੋਗ ਕੀਤਾ ਸਾਰੇ ਆਲੇ ਦੁਆਲੇ। ਸੋਨੂ ਜੀ ਸਾਡੇ ਸਰਪੰਚ ਨੇ ਬੂਥਗੜ੍ਹ ਦੇ, ਉਦਣ ਦੇ ਲੱਗੇ ਹੋਏ, ਸਾਰੀ ਸਾਡੀ ਕਾਂਗਰਸ ਦੀ ਟੀਮ ਇੱਥੇ ਬੈਠੀ ਹੈ ਤੇ ਸਾਰੇ ਜਾਣੇ ਪ੍ਰਸ਼ਾਸਨ ਦਾ ਪੂਰਾ ਸਾਥ ਦੇ ਰਹੇ ਨੇ।
ਸਾਹਿਬ ਆ ਸਾਰੇ ਸਾਰੇ ਤਾਂ ਖੜੇ
ਬੋਰੀਆਂ, ਥੈਲੇ ਜੋ ਕਿਸੇ ਨੂੰ ਕੋਈ ਮਿਲਦਾ ਉਹ ਲੈ ਕੇ ਇੱਥੇ ਆਏ ਨੇ ਔਰ ਅਜੇ ਤੱਕ ਜਿਹੜਾ ਸਾਹਨੇਵਾਲ ਦਾ ਉਹ ਬਚਾਅ ਆ।
ਪਹਿਲਾਂ ਜਿਹੜੀ ਰੇਤ ਮਾਈਨਿੰਗ ਵੀ ਇੱਥੋਂ ਹੁੰਦੀ ਰਹੀ ਆ, ਕਿਤੇ ਨਾ ਕਿਤੇ ਵਾਰਨਿੰਗ ਵੀ ਸੀ, ਪਿੰਡ ਵਾਲੇ ਕਹਿੰਦੇ ਸੀਗੇ ਕਿ ਇੱਥੇ ਹੜ੍ਹ ਆਉਣ ਦਾ ਜਿਹੜਾ ਹਾਲਾਤ ਬਣ ਸਕਦੇ ਆ।
ਦੇਖੋ, ਅੱਜ ਉਹ ਸਮਾਂ ਨਹੀਂ, ਪਰ ਇਹ ਕਿਤੇ ਨਾ ਕਿਤੇ ਸੱਚਾਈ ਹੈ ਕਿ ਜਿਹੜਾ ਇਹ ਇਸ ਪਾਸੇ ਪਾਣੀ ਦੀ ਜਿਹੜੀ ਧੱਕ ਪੈ ਰਹੀ ਹੈ, ਜਿਹੜੇ ਢਿੱਗਾਂ ਡਿੱਗ ਰਹੀਆਂ, ਉਹਦਾ ਕਾਰਨ ਉਹ ਹੀ ਹੈ ਕਿ ਇਸ ਪਾਸਿਓਂ ਰੇਤਾ ਚੱਕਿਆ ਗਿਆ ਤਾਂ ਪਾਣੀ ਦਾ ਜਿਹੜਾ ਵਹਾਅ ਆ ਉਹ ਇਸ ਪਾਸੇ ਨੂੰ ਆਇਆ। ਜੇ ਪ੍ਰਸ਼ਾਸਨ ਇਸ ਤੋਂ ਪਹਿਲਾਂ ਹੀ ਸੁਚੇਤ ਰਹਿੰਦਾ ਤਾਂ ਇਹ ਹਾਲਾਤ ਨਹੀਂ ਹੋਣੇ ਸੀ।
ਜਿਹੜੇ ਇੱਥੇ ਕੀ ਲੱਗਦਾ ਤੁਹਾਨੂੰ?
ਦੇਖੋ ਜੀ, ਸਾਡੇ ਹਾਲਾਤ ਵਾਹਿਗੁਰੂ ਦੀ ਕਿਰਪਾ ਨਾਲ, ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਬਹੁਤ ਵਧੀਆ ਹੋ ਰਿਹਾ। ਵੈਸੇ ਜਿਹੜਾ ਕੰਮ ਸੀ, ਦੇਖੋ ਢਾਹ ਬਹੁਤ ਲੱਗੀ ਆ, ਖਾਸ ਕਰਕੇ ਮੇਰੇ ਜ਼ਿਮੀਂਦਾਰ ਭਰਾਵਾਂ ਦਾ ਵੱਧ ਨੁਕਸਾਨ ਹੋਇਆ। ਕਈਆਂ ਦੇ ਪਪੂਲਰ ਦੇ ਪਪੂਲਰ ਹੜ ਗਏ, ਕਈਆਂ ਦੇ ਦੋ ਦੋ ਕਿੱਲੇ ਸੀ ਉਹ ਵੀ ਹੜ ਗਏ। ਅੱਜ ਪ੍ਰਮਾਤਮਾ ਅੱਗੇ ਆਪਾਂ ਨੂੰ ਅਰਦਾਸ ਕਰਨ ਦੀ ਲੋੜ ਆ ਕਿ ਪ੍ਰਮਾਤਮਾ ਸੱਚੇ ਪਾਤਸ਼ਾਹ ਇਸ ਇਲਾਕੇ ਤੇ ਮਿਹਰ ਭਰਿਆ ਹੱਥ ਰੱਖੇ। ਅੱਜ ਸਾਰੇ ਪਿੰਡਾਂ ਦੇ ਵਿੱਚ ਤੁਸੀਂ ਦੇਖੋ, ਸਾਡੇ ਪਿੰਡਾਂ ਦੇ ਵਿੱਚ ਅੱਜ ਮਕਾਨ ਟੈਗ ਡਿੱਗ ਰਹੇ ਆ ਗਰੀਬ ਲੋਕਾਂ ਦੇ। ਅੱਜ ਹਾਲਾਤ ਉਹ ਆਪਾਂ ਕਰ ਨਹੀਂ ਸਕਦੇ। ਅੱਜ ਜਿਹੜਾ ਇਹ ਕਾਰਨ ਕੀ ਆ, ਅਸੀਂ ਪਹਿਲਾਂ ਬਹੁਤ ਰੌਲਾ ਪਾਇਆ, ਪਰਚੇ ਵੀ ਕਰਾਏ, ਪਰ ਸਾਡੀਆਂ ਕੋਈ ਸੁਣਵਾਈਆਂ ਨਹੀਂ ਹੋਈਆਂ। ਅੱਜ ਸਾਨੂੰ ਇਹ ਲੋਕਾਂ ਨੂੰ ਭੁਗਤਣਾ ਪੈ ਰਿਹਾ, ਅੱਜ ਆਮ ਜਨਤਾ ਨੂੰ ਭੁਗਤਣਾ ਪੈ ਰਿਹਾ ਕਿ ਜਿਹੜਾ ਕੰਮ ਇਹ ਰੇਤ ਮਾਫੀਆ ਕਰਕੇ ਹੋਇਆ। ਜਦੋਂ ਰੇਤ ਮਾਫੀਆ ਖਿਲਾਫ ਬੋਲਦੇ ਸੀ ਤਾਂ ਰੇਤ ਮਾਫੀਆ ਸਾਡੇ ਤੇ ਉਲਟਾ ਪਰਚੇ ਕਰਾਉਂਦਾ ਸੀ। ਅੱਜ ਹਾਲਾਤ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਵਧੀਆ ਹੋਣ, ਸਾਡਾ ਇਲਾਕਾ ਬਚ ਜਾਵੇ। ਅੱਜ ਲੋਕ ਖੜੇ ਆ, ਨਾ ਕਿ ਸਰਕਾਰਾਂ ਖੜੀਆਂ। ਅੱਜ ਪਿੰਡਾਂ ਦੇ ਪਿੰਡ, ਸ਼ਹਿਰਾਂ ਦੇ ਸ਼ਹਿਰ ਤੇ ਹਰ ਪਿੰਡ ਦੇ ਵਿੱਚੋਂ ਹਰ ਲੋਕ ਲੱਗੇ ਸੇਵਾ ਕਰਨ ਲੱਗੇ ਆ, ਤਨੋਂ ਮਨੋਂ ਧਨੋਂ ਲੱਗੇ ਹੋਏ ਆ, ਜਿੱਦਾਂ ਵੀ ਹੁੰਦੀ ਹੈ ਸਾਰੇ ਸੇਵਾ ਕਰਦੇ ਆ। ਬਹੁਤ ਬਹੁਤ ਧੰਨਵਾਦ ਤੁਹਾਡੇ।
ਹਾਂਜੀ, ਵਹਾਅ ਲਗਾਤਾਰ ਕਦੋਂ ਕਦੇ ਘੱਟ, ਕਦੇ ਵੱਧ, ਕਦੇ ਤੇਜ਼, ਕਦੇ ਹੌਲੀ।
ਜੀ ਜੀ।
ਸੋ ਮੌਸਮ ਅਨੁਸਾਰ ਜਿਵੇਂ ਜਿਵੇਂ ਪਾਣੀ ਪਿੱਛੋਂ ਛੱਡਿਆ ਜਾ ਰਿਹਾ, ਉਹਦੇ ਮੁਤਾਬਕ ਹੋਈ ਜਾ ਰਿਹਾ ਲਗਾਤਾਰ ਹੀ। ਹਾਂਜੀ।
ਕਿੰਨਾ ਕੁ ਪਾਣੀ ਛੱਡਿਆ ਗਿਆ ਅੱਜ?
ਅੱਜ ਹੁਣ ਤਾਂ ਪਾਣੀ ਦਰਮਿਆਨਾ ਚੱਲ ਰਿਹਾ। ਜਿਹੜਾ ਕੱਲ ਵਾਲੀ ਰਾਤ ਲੰਘੀ ਸੀ, ਕੱਲ ਵਾਲੀ ਰਾਤ 1,20,000 ਕਿਊਸਕ ਪਾਣੀ ਛੱਡਿਆ ਸੀ, ਜਿਹਦਾ ਸਭ ਤੋਂ ਤੇਜ਼ ਵਹਾਅ ਸੀ।
ਜੀ
ਤੇ ਉਸ ਰਾਤ ਅਸੀਂ ਡਟ ਕੇ ਜਿਹੜਾ ਪਹਿਰਾ ਵੀ ਆਪਣੇ ਪੱਧਰ ਤੇ ਜਿਹੜਾ ਪ੍ਰਸ਼ਾਸਨ ਵੱਲੋਂ ਵੀ ਸੀ ਤੇ ਸਰਪੰਚ ਸਾਹਿਬ ਖੁਦ ਮੌਜੂਦ ਰਹੇ ਇੱਥੇ ਉਸ ਰਾਤ ਪੂਰੀ, ਤੇ ਅਸੀਂ ਵੀ ਜਿਹੜਾ ਵਿੱਚ ਵਿਚਾਲੇ ਜਿਹੜਾ ਇੱਥੇ ਗੇੜਾ ਰੱਖਿਆ ਉਸ ਰਾਤ।
ਜੀ ਜੀ। ਤੁਹਾਡੇ ਵੱਲੋਂ ਲਗਾਤਾਰ ਸੇਵਾ ਨਿਭਾਈ ਜਾ ਰਹੀ ਹੈ, ਕਿੱਦਾਂ ਦੇਖਦੇ ਹੋ?
ਜੀ ਜੀ। ਸੇਵਾ ਇਦਾਂ ਜੀ, ਸਾਡਾ ਇਲਾਕਾ ਆ, ਆਪਾਂ ਸਾਰੇ ਭੈਣ ਭਾਈ ਆ।
ਜੀ ਜੀ
ਤੋਂ ਕੋਈ ਵੀ ਮੈਂ ਪਹਿਲਾਂ ਨੁਮਾਇੰਦਾ ਹੋਣ ਤੋਂ ਪਹਿਲਾਂ ਇਸ ਇਲਾਕੇ ਦਾ ਪੋਤਾ ਬੱਚਾ ਆ।
ਜੀ ਜੀ
ਸੋ ਜੇ ਅਸੀਂ ਆਪਣੇ ਇਲਾਕੇ ਨੂੰ ਬਚਾਉਣਾ ਆ ਤੇ ਸਾਨੂੰ ਸਾਰਿਆਂ ਨੂੰ ਰਾਹਤ ਕਾਰਜ ਦੇ ਵਿੱਚ ਲੱਗਣਾ ਪਊਗਾ। ਜਿਹੜੇ ਇਹ ਰੈਸਕਿਊ ਆਪਰੇਸ਼ਨ ਪੂਰੇ ਦਾ ਪੂਰਾ ਚੱਲਦੇ ਹੋ, ਤੁਸੀਂ ਦੇਖਿਆ ਹੋਣਾ ਕਿੰਨੇ ਸੈਂਡ ਬੈਗਸ ਭਰੇ ਜਾ ਰਹੇ ਆ। ਇਹ ਸਿਰਫ ਤੇ ਸਿਰਫ ਬੰਨ ਨੂੰ ਪ੍ਰੋਟੈਕਟ ਕਰਨ ਲਈ ਸਾਰੇ ਜਿਹੜੀ ਕਾਰਵਾਈ ਪਹਿਲੇ ਦਿਨ ਤੋਂ ਹੀ ਇੱਥੇ ਕੀਤੀ ਜਾ ਰਹੀ ਆ।
ਜੀ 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 ਜੀ
ਤੇ ਪਰ ਗੱਲ ਇਹ ਆ ਵੀ ਇਹ ਜਿਹੜੀ ਮਹਾਨ ਪਾਵਰ ਆ, ਤੇ ਇਸ ਮਹਾਨ ਪਾਵਰ ਦੇ ਅੱਗੇ ਜਿਹੜਾ ਇਸ ਮਹਾਨ ਜਿਹੜੀ ਸ਼ਕਤੀ ਇਹਦੇ ਅੱਗੇ ਸਾਡਾ ਜ਼ੋਰ ਕੋਈ ਨਹੀਂ। ਅਰਦਾਸ ਬੇਨਤੀ ਆ ਉਸ ਅਕਾਲ ਪੁਰਖ ਅੱਗੇ ਕਿ ਇਹਨੂੰ ਸ਼ਾਂਤ ਰੱਖੇ, ਠੰਡਾ ਰੱਖੇ ਤੇ ਸਾਡੇ ਇਲਾਕੇ ਤੇ ਸੁੱਖ ਵਰਤੇ।
ਜੀ ਜੀ।
ਦੂਜੀ ਗੱਲ ਆ ਕਿ ਅਸੀਂ ਆਪਣੇ ਉਪਰਾਲੇ ਜਿਹੜੇ ਲਗਾਤਾਰ ਜਾਰੀ ਆ ਔਰ ਪ੍ਰਸ਼ਾਸਨ ਵੱਲੋਂ ਜਿਹੜਾ ਪੂਰਾ ਸਹਿਯੋਗ ਹੈ ਇੱਥੇ।
ਕੁਝ ਪਿੰਡ ਵਾਸੀਆਂ ਨੇ ਵੀ ਸਾਡੀ ਗੱਲਬਾਤ ਹੋਈ ਹੈ, ਪਰ ਕਈ ਪਿੰਡ ਵਾਸੀਆਂ ਵਿੱਚ ਰੋਸ ਵੀ ਸੀਗਾ। ਉਹਨਾਂ ਦਾ ਕਹਿਣਾ ਕਿ ਸਾਨੂੰ ਸਰਕਾਰ ਵੱਲੋਂ ਕੋਈ ਹੈਲਪ ਨਹੀਂ ਹੋ ਰਹੀ।
ਨਹੀਂ, ਆਪਾਂ ਤੁਸੀਂ ਦੇਖ ਸਕਦੇ ਹੋ ਕਿ ਐਕਸੀਅਨ ਸਾਹਿਬ ਲਗਾਤਾਰ ਇੱਥੇ 3 ਦਿਨ ਪਹਿਲੇ 3 ਦਿਨ ਲਗਾਤਾਰ ਰਹੇ ਆ। ਐਕਸੀਅਨ ਨੇ ਪੂਰਾ ਇਲਾਕਾ ਦੇਖਣਾ ਹੁੰਦਾ ਆ, ਬੰਦ ਦਾ ਜਿੰਨਾ ਜ਼ਿਲ੍ਹੇ ਦਾ ਹੁੰਦਾ ਆ।
ਜੀ ਜੀ
ਉਸ ਤੋਂ ਬਿਨਾਂ ਐਸਡੀਓ ਤੇ ਮਾਈਨਿੰਗ ਜੇਈ ਜਿਹੜਾ ਲਗਾਤਾਰ ਇੱਥੇ ਡਿਊਟੀ ਦੇ ਰਿਹਾ ਆਪਣੀ।
ਜੀ ਜੀ ਜੀ
ਉਸ ਤੋਂ ਬਿਨਾਂ ਰੈਵਨਿਊ ਡਿਪਾਰਟਮੈਂਟ, ਤਹਿਸੀਲਦਾਰ, ਨਾਇਬ ਤਹਿਸੀਲਦਾਰ, ਪਟਵਾਰੀ, ਐਸਡੀਐਮ ਸਾਹਿਬ ਹਰ ਇੱਕ ਦਿਨ ਛੱਡ ਕੇ ਜਾਂ ਡੇਲੀ ਰੂਟੀਨ ਚ ਆ ਰਹੇ। ਡੀਸੀ ਸਾਹਿਬ 3 ਵਾਰੀ ਆ ਚੁੱਕੇ ਆ।
ਜੀ ਜੀ
ਸਾਰਾ ਪ੍ਰਸ਼ਾਸਨ ਲੱਗਿਆ, ਸੈਂਡ ਬੈਗਸ ਭਰੇ ਜਾ ਰਹੇ ਆ, ਮਿੱਟੀ ਆ ਰਹੀ ਆ। ਜਾਲੀਆਂ ਪਹਿਲਾਂ ਇੱਥੇ ਬਣਾਉਂਦੇ ਸੀ, ਮੀਂਹ ਮੌਸਮ ਖਰਾਬ ਹੋਣ ਤੋਂ ਬਾਅਦ ਜਾਲੀਆਂ ਜਿਹੜੀਆਂ ਉਹ ਮੱਤੇਵਾੜੇ ਜਿਹੜਾ ਇਹਨਾਂ ਦਾ ਫੋਰੈਸਟ ਵਾਲਿਆਂ ਦਾ ਆਫਿਸ ਆ ਉੱਥੇ ਤਿਆਰ ਕੀਤੀਆਂ ਜਾ ਰਹੀਆਂ। ਸਾਰਾ ਆਪਣਾ ਇਹਨਾਂ ਦਾ ਜਿਹੜਾ ਪ੍ਰਬੰਧ ਲਗਾਤਾਰ ਜਾਰੀ ਆ ਪ੍ਰਸ਼ਾਸਨ ਵੱਲੋਂ।
ਤੁਹਾਡੇ ਕਹਿਣਾ ਸਰਕਾਰ ਵੱਲੋਂ ਪੂਰੀ ਹੈਲਪ ਹੋ ਰਹੀ ਹੈ?
ਬਿਲਕੁਲ ਜੀ ਬਿਲਕੁਲ। ਆਪਾਂ ਇਹ ਨਹੀਂ ਕਹਿ ਸਕਦੇ ਕਿ ਪ੍ਰਸ਼ਾਸਨ ਆਪਣੇ ਵੱਲੋਂ ਤਿਆਰੀ ਨਹੀਂ ਕਰ ਰਿਹਾ, ਪ੍ਰਸ਼ਾਸਨ ਪੂਰੀ ਤਿਆਰੀ ਕਰ ਰਿਹਾ ਜੀ।
ਜੀ ਜੀ ਜੀ। ਹਾਂਜੀ ਸਰਪੰਚ ਸਾਹਿਬ, ਕੀ ਕਹਿਣਾ ਚਾਹੁੰਦੇ ਤੁਸੀਂ? ਤੁਹਾਡੇ ਪਿੰਡ ਦੇ ਵਿੱਚ ਖੜੇ ਆ, ਕੀ ਕਹਿਣਾ ਚਾਹੁੰਦੇ ਇਸ ਬਾਰੇ?
ਬਹੁਤ ਹਾਲੇ ਤਾਂ ਬਚਾਅ ਹੈਗਾ, ਇਹ ਇੱਦਾਂ ਨਹੀਂ ਹੈਗਾ ਕਿ ਬਿਲਕੁਲ ਸਾਨੂੰ ਖਤਰੇ ਵਾਲੀ ਘੰਟੀ ਆ, ਲੇਕਿਨ ਜਿੱਦਾਂ ਪਾਣੀ ਘਟਦਾ ਉਹਦੇ ਹਿਸਾਬ ਨਾਲ ਇਹ ਢਾਹ ਲੱਗ ਜਾਂਦੀ ਹੈ। ਜਿੱਦਾਂ ਪਾਣੀ ਵੱਧਦਾ ਤਾਂ ਥੋੜ੍ਹਾ ਜਿਹਾ ਸਾਨੂੰ ਰਾਹਤ ਮਹਿਸੂਸ ਹੁੰਦੀ ਹੈ।
ਦੇਖ ਸਕਦੇ ਹੋ ਮੌਕੇ ਤੇ ਵੀ ਦਰਖਤ ਡਿੱਗਦੇ ਜਾ ਰਹੇ ਆ।
ਹਾਂਜੀ, ਉਹ ਪਾਣੀ ਘਟਣ ਕਰਕੇ ਉਹ ਡਿੱਗਣੇ ਡਿੱਗਣੇ ਨੇ।
ਅੱਛਾ ਜੀ।
ਅਤੇ ਉਹ ਬਾਕੀ ਜਿਹੜਾ ਬੰਨ੍ਹ ਦੇ ਬਚਾਅ ਲਈ ਅਸੀਂ ਰੇਤਾ ਆਇਆ ਸੀ ਪਿੰਡ ਗੌਂਸਗੜ੍ਹ ਤੋਂ ਆਇਆ ਸੀ ਪਹਿਲਾਂ, ਉੱਥੋਂ ਦੀ ਪੰਚਾਇਤ ਨੇ ਕਿਰਪਾ ਕੀਤੀ ਸਾਡੇ 'ਤੇ।
ਜੀ ਜੀ
ਉਸ ਤੋਂ ਬਾਅਦ ਸਾਡੇ ਪਿੰਡ ਦੇ ਪਰਮਜੀਤ ਸਿੰਘ ਜੀ ਨੇ, ਉਹਨਾਂ ਨੇ ਆਪਣੇ ਸੁਪੁੱਤਰ ਨੂੰ ਪਿਆਰਾ ਸਿੰਘ ਨੂੰ ਭੇਜਿਆ। 6 ਜਿਹੜੇ ਟਿੱਪਰ ਉਹਨਾਂ ਨੇ ਭੇਜੇ, ਉਸ ਤੋਂ ਬਾਅਦ 4 ਫਿਰ ਭੇਜੇ। ਮਤਲਬ ਕਿ ਸਾਰੇ ਜਿੰਨੇ ਵੀ ਆਪਣੇ ਪਿਆਰ ਨਾਲ ਇੱਥੇ ਸੇਵਾ ਕਰਦੇ ਨੇ, ਜਿੰਨੇ ਵੀ ਸਾਡੇ ਪਿੰਡ ਦੇ ਆਲੇ ਦੁਆਲੇ।
ਮਤਲਬ ਪੂਰਾ ਪ੍ਰਬੰਧ ਕੀਤਾ ਗਿਆ ਤੁਹਾਡੇ ਵੱਲੋਂ?
ਪੂਰਾ ਜੀ ਪੂਰਾ ਪ੍ਰਬੰਧ। ਇੱਥੇ ਦੇਖੋ ਸਾਰੇ ਪਿੰਡ ਦੇ ਗੌਂਸਗੜ੍ਹ ਦੇ ਵਾਸੀ ਖੜ੍ਹੇ ਨੇ, ਸਸਰਾਲੀ ਕਲੋਨੀ, ਬੂਥਗੜ੍ਹ, ਮੰਗਲੀ, ਸਾਰੇ ਇੱਥੇ ਆਉਂਦੇ ਨੇ ਜੀ।
ਜੀ ਜੀ ਜੀ। ਹੁਣ ਕਿਸ ਤਰ੍ਹਾਂ ਦੇਖਦੇ ਹੋ ਵੀ, ਕਿਸ ਤਰ੍ਹਾਂ ਅਪੀਲ ਕਰਨਾ ਚਾਹੁੰਦੇ ਸਰਕਾਰ ਨੂੰ, ਕੀ ਅਪੀਲ ਕਰੋਗੇ?
ਸਰਕਾਰ ਨੂੰ ਅਪੀਲ ਕੀਤੀ ਸੀ ਵੀ ਜਿੰਨੇ ਇੱਥੇ ਜਿਹੜੀ ਜ਼ਮੀਨ ਸਾਡੀ 70, 50 60 ਕਿੱਲੇ ਜਾਂ 70 ਕਿੱਲੇ ਖਰਾਬ ਹੋਈ ਆ ਜਾਂ ਜਿਹਦੇ ਵੀ ਬੂਟੇ ਡਿੱਗੇ ਨੇ, ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ।
ਬਾਈ ਜੀ ਖੜੇ ਨਾਲ ਇਹ ਵੀ ਕਹਿ ਰਹੇ ਸੀ ਕਿ 50 ਤੋਂ 60 ਕਿੱਲੇ ਇਹਨਾਂ ਦੇ ਨੁਕਸਾਨ ਹੋ ਗਿਆ।
ਬਿਲਕੁਲ ਜੀ।
ਕਿਸ ਹਾਂਜੀ ਬਾਈ ਜੀ, ਕਿਸ ਤਰ੍ਹਾਂ ਚੱਲਦੀ ਸੇਵਾ ਤੁਹਾਡੀ?
ਬਸ ਸੇਵਾ ਵਧੀਆ ਚੱਲ ਰਹੀ ਆ, ਬਹੁਤ ਮਾਣ ਤਾਣ ਨਾਲ ਮੁੰਡੇ ਬਹੁਤ ਜੀ ਲਾ ਕੇ ਸੇਵਾ ਕਰ ਰਹੇ ਨੇ। ਦਰਿਆ ਦਾ ਤੁਹਾਨੂੰ ਪਤਾ ਹੀ ਆ ਹੁਣ ਜੀ, ਵਾਹਿਗੁਰੂ ਕਿਰਪਾ ਕਰੇ।
ਕਹਿੰਦੇ ਪਾਣੀ ਜਿਹੜਾ ਵੱਧਦਾ ਜਾ ਰਿਹਾ।
ਵੱਧਦਾ ਜਾ ਰਿਹਾ ਜੀ, ਉਹ ਪਹਿਲਾਂ ਘਟ ਗਿਆ ਸੀ ਸੁਬਾਹ, ਹੁਣ ਫੇਰ ਵੱਧਦਾ ਜਾ ਰਿਹਾ ਜੀ ਪਾਣੀ ਦਾ। ਬਹੁਤ ਸਾਰੇ ਬੂਟੇ ਹਟ ਗਏ ਇੱਧਰੋਂ ਨਾਲੋਂ ਆ ਸਾਰੇ ਹੀ ਚੱਕਿਆ ਗਿਆ ਜੀ।
ਇਹ ਲਗਾਤਾਰ ਤੁਸੀਂ ਤਿਆਰੀ ਕਰ ਰਹੇ ਹੋ?
ਹਾਂ, ਤਿਆਰੀ ਕਰ ਰਹੇ ਜੀ ਵੀ ਕਿਸੇ ਟਾਈਮ ਵੀ ਫਿਰ ਠੋਕਰਾ ਬਣਾ ਕੇ ਨਾਲ ਨਾਲ ਲਾਉਂਦੇ ਜਾਵਾਂਗੇ ਆਪਾਂ।
ਪਿੰਡ ਦੇ ਹੀ ਹੋ? ਪਿੰਡ ਦੇ ਹੀ ਹੋ?
ਨਹੀਂ, ਆਪਣਾ ਪਿੰਡ ਬਲੀਏ ਵਾਲਾ ਜੀ।
ਬਲੀਏ ਬਹੁਤ ਸੇਵਾ ਕਰਨ ਆਏ ਹੋ?
ਸੇਵਾ ਕਰਨ ਆਏ ਆਪਾਂ ਜੀ। ਸੋ ਕੱਲ ਵੀ ਆਏ, 3 ਦਿਨ ਹੋ ਗਏ ਅੱਜ ਜੀ।
Okay okay.
ਹਾਂਜੀ ਹਾਂਜੀ।
ਕਿਸ ਤਰ੍ਹਾਂ ਦੇ ਪਾਪਾ ਜੀ, ਇੱਥੇ ਜਿਹੜਾ ਪਾਣੀ ਦਾ ਵਹਾਅ ਕਹਿੰਦੇ ਵੱਧਦਾ ਜਾ ਰਿਹਾ ਜੀ?
ਪਾਣੀ ਦਾ ਵਹਾਅ ਤਾਂ ਕਾਫੀ ਵਧਿਆ ਹੋਇਆ ਪਹਿਲਾਂ ਨਾਲੋਂ।
ਅੱਛਾ ਜੀ।
ਹਾਂਜੀ ਹਾਂਜੀ, ਕਾਫੀ ਨੁਕਸਾਨ ਹੋਇਆ ਇੱਥੇ, ਝੋਨਾ ਲੱਗਿਆ ਜੀ, ਕਈ ਕਿੱਲੇ ਰੁੜ ਗਏ।
ਜੀ ਜੀ।
ਹਾਂਜੀ ਹਾਂਜੀ।
ਤੇ ਕੋਈ ਪਿੰਡ ਦਾ ਨੁਕਸਾਨ ਤਾਂ ਨਹੀਂ ਹੋਇਆ ਸਰ?
ਪਿੰਡ ਦਾ ਜੀ ਕੋਈ ਨੁਕਸਾਨ ਨਹੀਂ ਹੈ, ਇਹਦਾ ਦਰਿਆ ਦੇ ਜਿਹੜੀ ਫਸਲ ਹੈ ਇਹਦਾ ਨੁਕਸਾਨ ਕਾਫੀ ਕਰ।
ਉਹ ਕਹਿੰਦੇ 50 ਤੋਂ 60 ਕਿੱਲੇ ਰੁੜ ਗਏ ਜੀ।
ਹਾਂਜੀ, ਰੁੜ ਗਏ ਜੀ।
ਤੇ ਕਿਸ ਤਰ੍ਹਾਂ ਦੇਖਦੇ ਹੋ, ਸਰਕਾਰ ਵੱਲੋਂ ਕੋਈ ਹੈਲਪ ਆ ਰਹੀ ਤੁਹਾਡੀ?
ਸਰਕਾਰ ਅਜੇ ਕੋਈ ਹੈਲਪ ਨਹੀਂ ਕਰ ਰਹੀ ਹੈਗੀ।
ਅੱਛਾ ਜੀ। ਇਹ ਪਿੰਡ ਵਾਸੀ ਆਪ ਹੀ ਕਰ ਰਹੇ ਆ?
ਇੱਥੇ ਪ੍ਰਸ਼ਾਸਨ ਨੂੰ ਚਾਹੀਦਾ ਸੀਗਾ ਉਹ ਆ ਕੇ ਇਹ ਕੰਮ ਕਰਾਉਂਦੇ।
ਜੀ ਜੀ ਜੀ।
ਹਾਂਜੀ ਹਾਂ, ਜਦ ਕਿ ਇੱਥੇ ਪਿੰਡ ਦੇ ਲੋਕ ਜਾਂ ਆਲੇ ਦੁਆਲੇ ਦੇ ਪਿੰਡਾਂ ਦੇ ਲੋਕ ਵਿਚਾਰੇ ਕੰਮ ਕਰ ਰਹੇ ਆ, ਹਾਂਜੀ ਹਾਂ, ਸੇਵਾ ਕਰ ਰਹੇ ਆ।
ਮੌਕੇ ਤੇ ਪਹੁੰਚ ਕੇ ਸੇਵਾ ਕਰ ਰਹੇ ਆ। ਚਲੋ। ਹਾਂਜੀ ਹਾਂਜੀ ਭਾਜੀ, ਕੀ ਨਾਮ ਹੈ ਜੀ?
ਗੁਰਦਿਆਲ ਸਿੰਘ।
ਸਾਧੂ ਸਿੰਘ ਦਾ ਲੜਕਾ ਹੈ।
ਕਿੰਨਾ ਕੁ ਨੁਕਸਾਨ ਹੋਇਆ ਆਪਣਾ?
ਨੁਕਸਾਨ ਕਾਫੀ ਹੋ ਗਿਆ ਜੀ। 500-600 ਬੂਟਾ ਇਹ ਮੈਂ ਵੱਢ ਕੇ ਲਾਤਾ, ਇੱਧਰ ਭਾਈ ਨੇ ਲਾਤਾ, ਇੱਧਰ ਉਹ ਅੱਗੇ ਅਸੀਂ ਕਹਿੰਦੇ ਇਸ ਤਰ੍ਹਾਂ ਹੀ ਬੂਟੇ ਵੱਢ ਵੱਢ ਕੇ ਲਾਈ ਜਾਂਦੇ ਆ ਵੀ ਢਾਹ ਰੁਕੀ ਰਹੇ ਹਾਂਜੀ।
ਜੀ।
ਕਿੰਨੀ ਜ਼ਮੀਨ ਚ ਲਾਇਆ ਸੀਗਾ ਜੀ ਇਹ ਟੋਟਲ?
18 ਕਿੱਲੇ ਜ਼ਮੀਨ ਸੀ, 18 ਕਿੱਲਿਆਂ ਵਿੱਚੋਂ ਤੁਹਾਨੂੰ ਦੱਸਿਆ ਵੀ ਆਹ ਚੀਜ਼ ਰਹਿ ਗਈ, ਪੱਲੇ ਆਹ ਕੁਛ ਨਹੀਂ ਪੈਂਦਾ,
ਬਾਕੀ ਸਾਰੇ ਰੁੜ ਗਏ।
ਬਸ ਸਾਰੀ ਰੁੜ ਗਈ ਜੀ।
ਸਰਕਾਰ ਕੋਲੋਂ ਕੀ ਮੰਗ ਕਰਦੇ ਹੋ?
ਮੰਗ ਅਸੀਂ ਕੀ ਕਰਨੀ, ਉਹ ਆਪਣਾ ਹੀ ਸਾਰ ਲੈਣ ਸਰਕਾਰ। ਅਸੀਂ ਕਹਿੰਦੇ ਵੀ ਪ੍ਰਮਾਤਮਾ ਉਹਨਾਂ ਨੂੰ ਤੰਦਰੁਸਤੀ ਬਖਸ਼ੋ ਵੀ ਸਾਡੇ ਤੇ ਭਾਈਚਾਰਾ ਸਿੱਖਚਾਰਾ ਹੀ ਰਹਿ ਜਾਵੇ। ਅਸੀਂ ਕਹਿੰਦੇ ਵੀ ਅਸੀਂ ਫੇਰ ਗੁਜ਼ਾਰਾ ਕਰ ਲਾਂਗੇ, ਪਰ ਉਹ ਸਰਕਾਰ ਨਹੀਂ ਸਾਡੇ ਸੁਣਨੀ, ਨਾ ਸਾਨੂੰ ਪਤਾ ਵੀ ਨਾ ਪਿੱਛੇ ਪਹਿਲਾਂ ਨਹੀਂ ਮਿਲਿਆ, ਹੁਣ ਨਹੀਂ ਮਿਲਣਾ।
ਉਹ ਕਹਿੰਦਾ
ਆਹ 2 ਕਿੱਲੇ ਮੇਰੇ 900 ਬੂਟਾ ਮੈਂ ਲਾਸਾ ਜੀ। 900 ਦੇ ਵਿੱਚੋਂ ਬੂਟੇ ਦੇ ਵਿੱਚੋਂ ਮੇਰੇ ਹਿਸਾਬ ਨਾਲ 100 ਬੂਟਾ ਮੇਰਾ ਰਹਿ ਗਿਆ ਜੀ। 2 ਕਿੱਲੇ ਨਾਲ ਜ਼ਮੀਨ ਹੜ ਗਈ, ਨਾਲੇ ਮੁੱਲ ਸੀ ਮੈਂ 20 ਲੱਖ ਦੀ, ਇਹ ਜਿਹੜੇ ਘੱਟੋ ਘੱਟ 15 10-15 ਲੱਖ ਦੇ ਮੇਰੇ ਬੂਟੇ ਸੀ ਜੀ। 30-35 ਲੱਖ ਦਾ ਮੇਰਾ ਨੁਕਸਾਨ ਹੋਇਆ। ਹੁਣ ਸਰਕਾਰ ਨੂੰ ਦੱਸੋ ਕੀ ਸਾਨੂੰ ਦਊਗੀ? ਵੱਧ ਤੋਂ 50-50 ਹਜ਼ਾਰ ਦੇ ਦੂ, 10-10 ਦੇ ਦੂ, ਸਾਨੂੰ ਮਿਲਣਾ ਕੀ ਇੱਥੋਂ? 2 ਕਿੱਲੇ ਇਹਦੇ ਸਿਰ ਤੇ ਰੋਟੀ ਖਾਂਦੇ ਸੀ ਅਸੀਂ।
40 ਕਿੱਲੇ ਮੇਰੇ ਵਿੱਚ 40 ਕਿੱਲੇ ਉਹ ਸਾਰੇ ਰੋਡ ਦੇ ਵਿੱਚ ਅਸੀਂ ਕੋਈ ਨੁਕਸਾਨ ਇੰਨਾ ਨੁਕਸਾਨ ਆ ਕੋਈ ਅੰਤ ਨਹੀਂ। ਅਸੀਂ ਫੇਰ ਪ੍ਰਮਾਤਮਾ ਦਾ ਸ਼ੁਕਰ ਕਰਦੇ ਹਾਂ। ਇੱਕ ਸਾਨੂੰ ਰੋਣਾ ਰਹਿ ਗਿਆ, ਜਿੰਨਾ ਮਨ ਸਾਡਾ ਦੁਖੀ ਆ ਕਿ ਨਾ ਇੰਨਾ ਕਿਸੇ ਦਾ ਨਹੀਂ ਜਿੰਨਾ ਜ਼ਿਮੀਂਦਾਰ ਦਾ ਦੁਖੀ ਆ। ਇੱਕ ਪ੍ਰਮਾਤਮਾ ਨੇ ਸਾਨੂੰ ਕਰਤਾ, ਇੱਕ ਪਹਿਲਾਂ ਇਹਨਾਂ ਨੇ ਕਰਤਾ। ਹੁਣ ਆ ਪਾਰਟੀ ਦੇ ਨਾਲ ਪਾਰਟੀ ਕੌਣ ਆ ਰਹੀ ਸਾਡੇ ਕੋਲ, ਕੀ ਕਰ ਰਹੀ ਹੈ ਸਾਡੇ ਵਾਸਤੇ? ਹੁਣ ਆ ਥੈਲੇ ਭਾਈਚਾਰਾ ਕੋਈ 10 ਦਿੰਦਾ, ਕੋਈ 20 ਦਿੰਦਾ, ਕੁਝ ਕਰਦੇ ਆ। ਮਾੜਾ ਮੋਟਾ ਆ ਗਿਆ ਜੀ, ਆ ਗਿਆ ਜੀ, ਫਲਾਨਾ ਆ ਗਿਆ, ਫਲਾਨਾ ਆ ਗਿਆ, ਚਲੋ ਇਹਦੇ ਨਾਲ ਕੁਛ ਨਹੀਂ। ਅਸੀਂ ਫੇਰ ਸ਼ੁਕਰ ਕਰਦੇ ਹਾਂ, ਫੇਰ ਵੀ ਅਸੀਂ ਕਹਿੰਦੇ ਸ਼ੁਕਰ ਮਹਾਰਾਜ ਦਾ ਵੀ ਸਾਡੇ ਪੈਰ ਲੱਗਣ ਜੋਗੇ ਰਹਿ ਜਾਣ।
ਵਾਲੇ ਸਾਰਾ ਕੰਮ ਵਿਰੋਧ ਨਹੀਂ ਕਰਦੇ, ਉਹ ਕਹਿੰਦਾ ਪ੍ਰਸ਼ਾਸਨ ਸਾਰੇ ਕੰਮ
ਜਿੰਨਾ ਹੁੰਦਾ ਕਰ ਰਹੇ ਆ ਜੀ, ਆ ਰਹੇ ਆ
ਜਿੰਨਾ ਹੋ ਰਿਹਾ। ਡੀਸੀ
ਹੁਣ ਇਸੇ ਕਰਕੇ ਜੇ ਨਾ ਕਹੀਏ ਤਾਂ ਬੰਦਾ ਰੋਂਦਾ।
ਸਾਹਿਬ, ਸਰਪੰਚ ਸਾਹਿਬ
ਪਿੰਡ ਦੇ ਤਾਂ ਕਰਨੇ, ਆਪਣੇ ਪਿੰਡ ਭਾਈਚਾਰਾ ਹਰੇਕ ਕਰ ਰਿਹਾ।
ਹੁਣ ਦੇਖੋ ਜੀ, ਇਹ ਪਰਮਾਤਮਾ ਦੇ ਹੱਥ ਆ, ਬੰਦੇ ਦੇ ਹੱਥ ਹੈ ਨਹੀਂ ਜੀ।
ਹਾਂ ਜੀ,
ਪਰਮਾਤਮਾ ਦੇ ਬਸ ਹੱਥ ਹੈ ਜੀ, ਉਹ ਕਰ ਰਿਹਾ ਉੱਪਰ ਵਾਲਾ। ਹੁਣ ਆਪਾਂ ਕਹਿ ਨਹੀਂ ਸਕਦੇ ਬੰਦੇ ਦੇ ਹੱਥੋਂ ਵੀ ਆਪਾਂ ਕਿਸੇ ਨੂੰ ਕਹਿ ਵੀ ਦਈਏ।
ਹੁਣ ਪਾਣੀ ਦਾ ਜ਼ੋਰ, ਉਹਦੇ ਕਰਕੇ ਆ।
ਹਾਂ, ਪਾਣੀ ਦਾ ਜ਼ੋਰ ਹੈ ਜੀ ਉੱਪਰੋਂ।
ਬੂਟੇ ਅਸੀਂ ਵੱਢ ਵੱਢ ਕੇ ਲਾਈ ਜਾਂਦੇ ਆ, ਜਿਹੜੇ ਹੈਗੇ ਕੁਛ ਰੋਕ ਉਹਦੇ ਨਾਲ ਹੁੰਦੀ ਆ, ਨਹੀਂ ਤਾਂ ਬੰਨ ਨਾਲ ਜ਼ਿਆਦਾ।
2-2000 ਬੂਟਾ ਸਭ
ਸਾਹਮਣੇ ਆਪਾਂ ਨੂੰ ਆਸ ਸੀ ਵੀ ਬੂਟਿਆਂ ਦਾ ਕੁਝ ਬਣਾਵਾਂਗੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਚੈਨਲ Desh Duniya, ਮੈਂ ਹਾਂ ਜੀ ਸੁਰਿੰਦਰ ਛਿੰਦਾ। ਜਦ ਅਸੀਂ ਮੌਕੇ ਤੇ ਪਹੁੰਚੇ ਹਾਂ ਸਸਰਾਲੀ ਕਲੋਨੀ ਦੇ ਵਿੱਚ, ਦੇਖ ਸਕਦੇ ਹੋ ਜਿਹੜਾ ਪਾਣੀ ਦਾ ਵਹਾਅ ਆ ਲਗਾਤਾਰ ਵੱਧਦਾ ਹੀ ਜਾ ਰਿਹਾ। ਦੇਖ ਸਕਦੇ ਹੋ ਤੁਸੀਂ, ਮੌਕੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਇੱਥੇ ਪਿੰਡ ਵਾਸੀ ਵੀ ਖੜੇ ਆ, ਤੁਹਾਨੂੰ ਉਹਨਾਂ ਨਾਲ ਵੀ ਗੱਲਬਾਤ ਕਰਾਵਾਂਗੇ। ਬਾਈ ਜੀ, ਪਾਣੀ ਦਾ ਜਿਹੜਾ ਵਹਾਅ ਆ ਉਹ ਲਗਾਤਾਰ ਵੱਧਦਾ ਜਾ ਰਿਹਾ, ਕਿੱਦਾਂ ਦੇਖਦੇ ਹੋ?
ਉਹ ਸਰਦਾਰ ਨੂੰ ਬੋਲੋ।
ਹਾਂਜੀ ਬਾਬਾ ਜੀ, ਪਾਣੀ ਦਾ ਜਿਹੜਾ ਵਹਾਅ ਆ ਲਗਾਤਾਰ ਵੱਧਦਾ ਜਾ ਰਿਹਾ, ਕਿੱਦਾਂ ਦੇਖਦੇ ਹੋ ਉਹਨੂੰ?
ਆਹ ਖੜੇ ਦੇਖ ਰਹੇ ਆ ਮਹਾਰਾਜ।
ਅੱਛਾ ਜੀ।
ਹੋਰ ਤਾਂ ਕੋਈ ਹੱਲ ਨਹੀਂ ਹੈਗਾ ਇਹਦਾ ਹੁਣ, ਨਾ ਕੋਈ ਸਰਕਾਰਾਂ ਕੋਈ ਹਜੇ ਤੱਕ ਸਰਕਾਰ ਦਾ ਇੱਥੇ ਬੰਦਾ ਹੀ ਨਹੀਂ ਪਹੁੰਚਿਆ।
ਸਰਕਾਰ ਵੱਲੋਂ ਕੋਈ ਹੈਲਪ ਤੁਹਾਨੂੰ ਆਈ ਹੋਵੇ? ਓਕੇ।
ਸਾਰੇ ਚਾਹੇ ਉਹਨਾਂ ਭਰੇ ਪਿੰਡ ਹਟ ਜਾਣ।
ਜੀ ਜੀ ਜੀ।
ਠੀਕ ਹੈ ਕਿ ਨਹੀਂ? ਵੀ ਇੱਥੇ ਕੋਈ ਪਹੁੰਚਣਾ ਤਾਂ ਚਾਹੀਦਾ ਹੀ ਆ, ਦੇਖਣਾ ਚਾਹੀਦਾ ਜੀ ਸਾਰੇ ਪਿੰਡ। ਆ ਦੇਖੋ ਢਾਹ ਲੱਗੀ ਤੁਹਾਡੇ ਸਾਹਮਣੇ, ਦਿਖਾ ਦਿਓ ਉਹਨਾਂ ਨੂੰ ਕਿਵੇਂ ਜ਼ਮੀਨਾਂ ਡਿੱਗ ਰਹੀਆਂ, ਕਿਵੇਂ ਪਪੂਲਰ ਡਿੱਗ ਰਹੇ ਆ।
ਜੀ ਜੀ ਜੀ।
ਕੋਈ ਤਾਂ ਮੌਕੇ ਤੇ ਪਹੁੰਚੇ ਇੱਥੇ।
ਜੀ, ਜਿਹੜੇ ਚੇਅਰਮੈਨ ਸਾਹਿਬ ਆਏ ਸੀ ਜੋਰਾਵਰ ਸਿੰਘ ਜੀ।
ਚੇਅਰਮੈਨ ਜੀ ਆਏ ਆ ਇੱਥੇ, ਫੋਟੋਆਂ ਖਿਚਾ ਕੇ ਮੁੜ ਜਾਂਦੇ ਆ।
ਅੱਛਾ ਜੀ।
ਠੀਕ ਹੈ, ਦਰਿਆ ਨੂੰ ਮੂੰਹ ਕਰ ਲੈਂਦੇ ਆ, ਫੋਟੋਆਂ ਖਿੱਚੋ ਤੇ ਚੱਲ ਜਾਂਦੇ ਆ, ਮੁੜ ਕੇ ਕਹਿ ਦਿੰਦੇ ਅਸੀਂ ਤਾਂ ਆ ਗਏ ਆ ਜੀ, ਉੱਥੇ ਜੋ ਕਾਰਵਾਈ ਕਰਨੀ ਸੀ ਕਰੇ ਆਏ ਆ।
ਮਤਲਬ ਕਹਿਣ ਦਾ ਮਤਲਬ ਹੈ ਉਹ ਰਾਜਨੀਤੀ ਕਰਨ ਆਇਆ ਸਾਰੀ।
ਰਾਜਨੀਤੀ ਕਰਨ ਆਉਂਦੇ, ਆਪਦੀਆਂ ਫੋਟੋਆਂ ਖਿਚਾ ਕੇ ਮੁੜ ਜਾਂਦੇ ਆ ਦੇਖ ਕੇ ਚੱਲ। ਕੋਈ ਕਿਸੇ ਨੂੰ ਇਹ ਨਹੀਂ ਕਹਿੰਦੇ ਵੀ ਤੁਹਾਨੂੰ ਕੋਈ ਮੁਆਵਜ਼ਾ ਦੇ ਦਾਂਗੇ ਜਾਂ ਕੋਈ ਤੁਹਾਡੀਆਂ ਜ਼ਮੀਨਾਂ ਡਿੱਗ ਰਹੀਆਂ, ਕੋਈ ਸਹੂਲਤ ਦੇਵਾਂਗੇ, ਕੋਈ ਸਹੂਲਤ ਨਹੀਂ ਇੱਥੇ।
ਕਿੰਨਾ ਕੁ ਨੁਕਸਾਨ ਹੋਇਆ ਫਿਲਹਾਲ ਵੈਸੇ ਪਿੰਡ?
ਆਹ ਦੇਖ ਲਓ ਇੱਥੋਂ ਕਿੱਥੋਂ ਉਹ ਕਿੱਥੇ, ਇੱਥੋਂ 2 ਕਿਲੋਮੀਟਰ ਤੋਂ ਉੱਪਰ ਬਾਹਰ ਹੋਣੀ ਆ ਜਿੱਥੇ ਤੱਕ ਜ਼ਮੀਨ ਸੀਗੀ ਇਹ।
ਅੱਛਾ ਜੀ।
ਠੀਕ ਹੈ ਕਿ ਨਹੀਂ?
ਓਕੇ।
ਇਸ ਟਾਈਮ ਸਾਡੇ ਇੱਥੇ ਪਿੰਡ ਪਿੰਡ ਦੇ ਹੀ 500 ਕਿੱਲਾ ਡਿੱਗ ਗਿਆ ਹੁਣ।
500 ਕਿੱਲਾ?
ਕਿੱਲਾ ਉੱਥੋਂ ਲੈ ਕੇ ਉੱਥੇ ਤੱਕ ਜਿੱਥੇ ਤੱਕ ਸਾਡੇ ਪਿੰਡ ਦਿਆਂ ਦੀ ਜ਼ਮੀਨ ਆ।
ਓਕੇ।
ਕੋਈ ਆਹ ਦੇਖ ਲਓ, ਕੋਈ ਜ਼ਮੀਨ ਨਹੀਂ ਬਚੀ, ਕੁਛ ਨਹੀਂ ਬਚਿਆ, ਝੋਨਿਆਂ ਦੇ ਝੋਨੇ ਹੜ ਗਏ।
ਜੀ ਜੀ ਜੀ।
ਠੀਕ ਹੈ ਕਿ ਨਹੀਂ? ਕੋਈ ਇੱਥੇ ਸਰਕਾਰ ਨਹੀਂ ਆ ਰਿਹਾ, ਕੋਈ ਬੰਦਾ ਨਹੀਂ ਉਹਨਾਂ ਦਾ ਆ ਰਿਹਾ, ਬਸ ਦੇਖਦੇ ਆਉਂਦੇ ਆ, ਮੁੜ ਜਾਂਦੇ ਆ।
ਉਹਨਾਂ ਦਾ ਕਹਿਣਾ ਕਿ ਅਸੀਂ ਪਿੰਡ ਪਿੰਡ ਜਾ ਕੇ ਪੂਰੀ ਹੈਲਪ ਪਹੁੰਚਾ ਰਹੇ ਹਾਂ।
ਸਾਨੂੰ ਤਾਂ ਕਿਤੇ ਨਹੀਂ ਇੱਥੇ ਹੈਲਪ ਦਿੱਤੀ ਕਿਸੇ ਪਿੰਡ ਨੂੰ,
ਕੋਈ ਗੱਲਾਂ ਨਾਲ ਹੀ ਆਇਆ, ਕਾਗਜ਼ਾਂ ਵਿੱਚ ਹੀ ਹੈਲਪ ਹੋ ਰਹੀ ਹੈ ਤੁਹਾਡੀ?
ਕਾਗਜ਼ਾਂ ਵਿੱਚ ਉਹਨਾਂ ਦੇ ਹੋ ਰਹੀ ਆ, ਸਾਡੀ ਨਹੀਂ ਹੋ ਰਹੀ। ਉਹਨਾਂ ਦੇ ਕਾਗਜ਼ਾਂ ਦੀ ਕਾਰਵਾਈ ਲੱਖਾਂ ਕਰੀ ਜਾਣ, ਸਾਨੂੰ ਕੀ ਮਤਲਬ ਆ ਉਹਨਾਂ ਦਾ?
ਜੀ ਜੀ ਜੀ।
ਠੀਕ
ਪੂਰਾ ਕਰੀ ਜਾਂਦੇ ਆ, ਜਾ ਕੇ ਕਹਿੰਦੇ ਕੋਈ ਖਤਰਾ ਨਹੀਂ ਉੱਥੇ ਜੀ, ਬਸ ਦੂਰ ਆ, ਬੰਨ ਤੋਂ ਦੂਰ ਆ, ਇਦਾਂ ਕਹਿ ਕੇ ਚੱਲਦੇ।
ਕੋਈ ਖਤਰਾ ਨਹੀਂ,
ਪਰ ਅਸੀਂ ਤਾਂ ਮੌਕੇ ਤੇ ਦੇਖਿਆ ਹੋਣਾ ਬੰਨ ਟੁੱਟਦਾ ਨਜ਼ਰ ਆ ਰਿਹਾ ਨੂੰ।
ਹਾਂ, ਹੁਣ 5 ਮਿੰਟਾਂ 'ਚ ਪਾਣੀ ਵਧਿਆ ਫੇਰ।
ਉਹ ਮਨਾਉਂਦਾ ਨਹੀਂ ਪਹੁੰਚਿਆ। ਅਸੀਂ ਪ੍ਰਦੀਪ ਖਾਲਸਾ ਜੀ ਨਾਲ ਗੱਲਬਾਤ ਕਰਾਵਾਂਗੇ ਵੀ ਉਹ ਕਹਿੰਦੇ ਸਾਡੇ ਵੱਲੋਂ ਉੱਥੇ ਲਗਾਤਾਰ ਸੇਵਾ ਨਿਭਾਈ ਜਾ ਰਹੀ ਆ, ਪਰ ਇੱਥੇ ਦੇਖਣ 'ਚ ਲੱਗਿਆ ਵੀ ਕੋਈ ਹੈਲਪ ਨਹੀਂ ਹੋ ਰਹੀ, ਪਿੰਡ ਵਾਸੀ ਕਹਿ ਰਹੇ ਆ। ਗੱਲਬਾਤ ਵੀ ਕਰਾਵਾਂਗੇ ਤੁਹਾਡੀ, ਹੋਰ ਵੀ ਵਾਸੀ ਖੜੇ ਨੇ।
ਪਾਪਾ ਜੀ, ਕਿੱਦਾਂ ਦੇਖਦੇ ਹੋ ਇੱਥੇ ਹੀ ਪਾਣੀ ਲਗਾਤਾਰ ਵੱਧਦਾ ਜਾ ਰਿਹਾ ਜੀ?
ਪਾਣੀ ਦਾ ਲੈਵਲ ਹੁਣ ਫੇਰ ਪਾਣੀ ਆ ਗਿਆ ਜੀ।
ਹਾਂਜੀ ਹਾਂਜੀ, ਮੈਂ ਮੌਕੇ ਤੇ ਦਿਖਾ ਰਿਹਾ।
ਹਾਂਜੀ ਹਾਂਜੀ।
ਪੇੜ ਡਿੱਗਦਾ ਹੈ।
ਹਾਂਜੀ, ਅਸੀਂ ਇਸੇ ਪਿੰਡ ਦੇ ਰਹਿਣ ਵਾਲੇ ਆ, 24 ਘੰਟੇ ਇੱਥੇ ਸਰਵਿਸ ਕਰ ਰਹੇ ਆ।
ਅੱਛਾ ਜੀ।
ਪਰ ਬਾਹਰੋਂ ਵੀ ਸੰਗਤ ਆਈ ਜਾਂਦੀ ਆ, ਦੇਖੀ ਜਾਂਦੇ ਆ, ਪਰ ਸਾਡੀ ਸਰਕਾਰ ਨਹੀਂ ਕੁਝ ਵੀ ਕਰ ਰਹੀ।
ਸਰਕਾਰ ਨਹੀਂ ਕੁਝ ਵੀ ਕਰ ਰਹੀ।
ਸਰਕਾਰ ਨਹੀਂ ਕੁਝ ਵੀ ਕਰ ਰਹੀ। ਸਰਕਾਰ ਦਾ ਮੁੰਡਿਆਂ ਦਾ ਘਰੇ ਬੈਠਾ ਆਰਾਮ ਨਾਲ।
ਅੱਛਾ ਜੀ।
ਹਾਂਜੀ।
ਨਹੀਂ, 3-4 ਦਿਨ ਪਹਿਲਾਂ ਉਹਨਾਂ ਦੇ ਬ੍ਰਦਰ ਇੱਥੇ ਆਏ ਸੀਗੇ।
ਆਏ ਨੂੰ ਆਏ ਨੂੰ ਕਰਨਾ ਕਿਆ ਆ, ਜਦੋਂ ਤੱਕ ਕੁਝ ਕੀਤਾ ਨਹੀਂ, ਹੁਣ ਬੰਨ ਉੱਟਾ ਹੋਊਗਾ ਬੰਨ ਜਦੇ ਕੋਈ
ਆਏ ਨੂੰ ਕੀ ਕਰਨਾ ਜੀ ਉਹਦਾ ਉੱਥੇ? ਸਾਨੂੰ ਮੁੰਡਿਆਂ ਤਰ ਕੇ ਦਿਖਾ ਦੇ ਵਿੱਚ ਆ ਕੇ, ਫੇਰ ਪਤਾ ਲੱਗੇ। ਹਾਂ, ਫੇਰ ਪਤਾ ਲੱਗੇ ਵੀ ਇਹ ਸਰਕਾਰ ਕਿਹੜੀ ਹੈ। ਸਾਡੇ ਅਕਾਲੀਆਂ ਦੀ ਸਰਕਾਰ ਦੀ ਬੱਲੇ ਬੱਲੇ ਦੀ ਹੈ।
ਜੀ ਜੀ ਜੀ। ਚਲੋ, ਸਰਕਾਰ ਦੇ ਖਿਲਾਫ ਰੋਸ ਹੋਇਆ ਹੈ। ਇੱਥੇ ਮੈਡਮ ਵੀ ਪਹੁੰਚੇ ਹੈ, ਸਰਪੰਚ, ਉਹਨਾਂ ਨਾਲ ਵੀ ਗੱਲਬਾਤ ਕਰਾਵਾਂਗੇ। ਮੈਮ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਇੱਥੇ ਪਹੁੰਚੇ ਹੋ, ਕਿਸ ਤਰ੍ਹਾਂ ਦੇਖਦੇ ਹੋ ਜੀ?
ਵੀਰ ਜੀ, ਦੇਖ ਰਿਹਾ ਪਰਮਾਤਮਾ ਦਾ ਕਹਿਰ ਹੀ ਹੈ, ਪਾਪ ਹੀ ਹੈ, ਦੁਨੀਆ 'ਚ ਪਾਪ ਵੱਧ ਗਿਆ।
ਜੀ ਜੀ ਜੀ।
ਸਜ਼ਾ ਤਾਂ ਸਾਨੂੰ ਹੀ ਮਿਲਣੀ ਹੈ, ਅਸੀਂ ਪਾਪ ਕਰ ਰਹੇ ਨੇ।
ਜੀ ਜੀ ਜੀ।
ਠੀਕ ਹੈ ਨਾ?
ਪਰ ਪਿੰਡ ਵਾਸੀਆਂ ਦਾ ਕਹਿਣਾ ਵੀ ਸਰਕਾਰ ਵੱਲੋਂ ਕੋਈ ਹੈਲਪ ਨਹੀਂ ਹੋ ਰਹੀ ਹੈ।
ਸਰਕਾਰ ਵੱਲੋਂ ਹੈਲਪ ਤਾਂ ਮੈਨੂੰ ਤਾਂ ਲੱਗਦਾ ਕਿ ਸਾਰੀ ਸਰਕਾਰ ਇੱਥੇ ਹੀ ਸੀਗੀ ਇੰਨੇ ਟਾਈਮ ਤੋਂ, ਐਦਾਂ ਦੀ ਕੋਈ ਗੱਲ ਨਹੀਂ ਲੱਗ ਰਹੀ। ਪਰ ਪਿੰਡ ਹਾਂਜੀ, ਨਹੀਂ ਐਦਾਂ ਕੁਝ ਨਹੀਂ ਹੈ, ਧੜੇਬਾਜ਼ੀ ਕਰਨੀ ਹੈ ਤਾਂ ਕਹੀ ਦਿੰਦੇ ਨੇ, ਐਦਾਂ ਦੀ ਕੋਈ ਗੱਲ ਨਹੀਂ।
ਤੁਹਾਡੇ ਸਾਹਮਣੇ ਪਿੰਡ ਵਾਸੀ ਕਹਿ ਰਹੇ ਜੀ।
ਜਿੱਥੇ ਤੱਕ ਸਾਨੂੰ ਲੱਗਦਾ ਚੇਅਰਮੈਨ ਸਾਰੇ ਪਾਰਟੀ ਦੇ ਐਮਐਲਏ ਸਾਹਿਬਾਨ ਸਾਰੇ ਰੋਡਾਂ ਤੇ ਨਹਿਰਾਂ ਤੇ ਉਤਰੇ ਹੋਏ ਨੇ।
ਜੀ ਜੀ ਜੀ।
ਤੂੰ ਵੀਡੀਓ ਦੇਖੋ ਫੇਸਬੁੱਕ ਤੇ, ਹੈ ਕੀ ਹੈ, ਕੰਮ ਹੀ ਕਰ ਰਹੇ ਆ, ਤਾਂ ਧੜੇਬਾਜ਼ੀ ਕਹਿ ਦਿੰਦੇ ਨੇ, ਨਹੀਂ ਕਰ ਰਹੇ, ਐਦਾਂ ਕੁਝ ਨਹੀਂ ਹੈ। ਜਿਹੜਾ ਕਹਿਰ ਹੈ ਦੁਨੀਆ ਦੇ ਵਿੱਚ ਨਾ, ਉਹ ਤਾਂ ਜਿਹੜਾ ਆ ਕੇ ਹੀ ਰਹਿਣਾ ਵੀਰੇ। ਸਾਹਮਣੇ ਗਿਰੇ ਵੱਧ ਰਹੀ ਹੈ ਜ਼ਮੀਨ, ਐਕਚੁਅਲੀ ਨਾ ਜ਼ਮੀਨ ਜਿਹੜੀ ਹੈਗੀ ਨਾ ਪੋਲੀ ਹੋ ਗਈ ਥੱਲੋਂ।
ਜੀ ਜੀ ਜੀ।
ਹਾਂ, ਉਹ ਪੋਲੀ ਹੋਣ ਕਰਕੇ ਥੋੜਾ ਤਾਂ ਨੁਕਸਾਨ ਦੇਖੋ, ਥੋੜਾ ਨਹੀਂ ਕਾਫੀ ਹੋਇਆ ਹੈ।
ਜੀ ਜੀ ਜੀ।
ਪਾਣੀ ਦਾ ਹੁਣ ਜਿਹੜਾ 2-4 ਦਿਨ, ਇਹ ਮੈਨੂੰ ਲੱਗਦਾ ਕਿ ਸ਼ਾਇਦ ਅੱਜ ਤੋਂ ਬਾਅਦ ਮੌਸਮ ਖੁੱਲ ਜੇ, ਪਰਮਾਤਮਾ ਸੁੱਖ ਰੱਖੇ। ਗੁਰਦੁਆਰਾ ਸਾਹਿਬ ਦੇ ਪਾਠ ਵੀ ਰੱਖਿਆ ਹੋਇਆ ਉਹਨਾਂ ਨੇ, ਹਨਾ, ਅਰਦਾਸ ਚੱਲ ਰਹੀ ਹੈ, ਅਸੀਂ ਵੀ ਮੱਥਾ ਟੇਕਣ ਆਏ ਨੇ ਇੱਥੇ। ਮੈਂ ਵੀ ਕਹੂੰਗੀ ਇੱਥੇ ਅਸੀਂ ਰਾਜਨੀਤੀ ਕਰਨ ਨਹੀਂ ਆਏ। ਅਗਰ ਰਾਜਨੀਤੀ ਕਰਨ ਆਉਂਦੇ ਤਾਂ ਹੋਰ ਹੀ ਕੋਈ ਮਾਹੌਲ ਹੋਣਾ ਸੀਗਾ। ਆਪਾਂ ਤਾਂ ਅਸੀਂ ਇੱਕ ਭਾਈਚਾਰੇ ਨਾਲ ਆਏ ਆ, ਚਲੋ ਆਪਣਾ ਸਾਨੂੰ ਵੀ ਦਰਦ ਹੈ ਜੀ, ਜਿਹੜੇ ਰਲ ਗਏ, ਜਿਹੜੇ ਰੁਲ ਗਏ, ਉਹਨਾਂ ਦਾ ਦਰਦ ਨਹੀਂ ਹੈਗਾ ਸਾਨੂੰ? ਦੱਸੋ, ਸਾਡੇ ਆਪਣੇ ਸੀਗੇ। ਹਰ ਸ਼ਹਿਰ ਦੇ ਵਿੱਚ ਸਾਡਾ ਆਪਣਾ ਇੱਕ ਰਿਸ਼ਤੇਦਾਰ ਰਹਿੰਦਾ ਹਰ ਕੋਈ ਇੱਕ ਨਾ ਇੱਕ ਤਾਂ ਹੋਇਆ ਹੀ ਹੈ ਨਾ, ਸਾਰਿਆਂ ਨੂੰ ਨੁਕਸਾਨ ਤਾਂ ਹੋਇਆ ਹੀ ਹੈ।
ਜੀ।
ਜਿਹੜੀ ਸਰਕਾਰਾਂ ਨੇ ਐਦਾਂ ਨਹੀਂ ਹੈ ਕਿ ਪਹਿਲਾਂ ਨਹੀਂ ਸੋਚਿਆ, ਹੁਣ ਵੀ ਸੋਚੇਗੀ ਕੋਈ ਨਾ ਕੋਈ। ਮਾਨ ਸਰਕਾਰ ਤਾਂ ਤੁਹਾਨੂੰ ਪਹਿਲਾਂ ਹੀ ਪਤਾ ਕਿਸਾਨਾਂ ਦੇ ਨਾਲ ਹਮੇਸ਼ਾ ਹੀ ਖੜੀ ਹੈ।
ਬਾਕੀ ਦੇਖੋ ਜੀ, ਜਿੰਨੇ ਮਿਨਿਸਟਰ ਸਾਹਿਬ ਨੇ ਐਲਾਨ ਕੀਤਾ ਜੀ ਇੱਕ ਇੱਕ ਮਹੀਨੇ ਦੀ ਤਨਖਾਹ ਸੀ।
ਜੀ ਬਿਲਕੁਲ, ਔਰ ਦੇਖੋ ਜੀ, ਅਭੀ ਤੁਹਾਨੂੰ ਪਾਰਟੀ ਦੇ ਰਾਘਵ ਚੱਢਾ ਜੀ, ਸੰਦੀਪ ਪਾਠਕ ਜੀ ਨੇ 5 ਕਰੋੜ, ਰਾਘਵ ਚੱਢਾ ਜੀ ਨੇ 3 ਕਰੋੜ 25 ਲੱਖ ਰੁਪਈਆ ਤੇ ਮੰਤਰੀ ਧਾਲੀਵਾਲ ਜੀ ਨੇ, ਸਭ ਨੇ ਆਪਣੇ ਆਪਣੇ ਫੰਡ ਵਿੱਚੋਂ, ਆਪਣੀ ਆਪਣੀ ਤਨਖਾਹ ਵਿੱਚੋਂ ਦੇਣਾ ਹੀ ਹੈ। ਐਦਾਂ ਕੁਝ ਨਹੀਂ ਹੈ ਕਿ ਨਹੀਂ ਖੜੇ ਹੈ। ਆਪਾਂ ਧੜੇਬਾਜ਼ੀ ਛੱਡ ਦਈਏ ਇੱਥੇ ਤੇ ਇਸ ਟਾਈਮ ਸਾਨੂੰ ਇੱਕ ਆਮ ਪਬਲਿਕ ਵਾਂਗੂ, ਆਮ ਨਾਗਰਿਕ ਵਾਂਗੂ ਦੁੱਖ ਦਰਦ ਵੰਡਣਾ ਚਾਹੀਦਾ।
ਕਰੇ ਉਹਨਾਂ ਨਾਲ ਵੀ ਗੱਲਬਾਤ ਕਰਾਵਾਂਗੇ। ਚਲੋ, ਪਿੰਡ ਵਾਸੀਆਂ ਦਾ ਰੋਸ ਜ਼ਰੂਰ ਹੈਗਾ ਵਾ, ਪਰ ਸਰਕਾਰ ਵੱਲੋਂ ਕਹਿ ਰਹੇ ਕਿ ਸਾਡੇ ਵੱਲੋਂ ਪੂਰੀ ਨਿਗਰਾਨੀ 'ਚ ਹੈਗਾ। ਅਸੀਂ ਵੀ ਅਰਦਾਸ ਕਰਾਂਗੇ ਮਹਾਰਾਜ ਨੂੰ ਕਿ ਜਿਹੜਾ ਪਾਣੀ ਘੱਟ ਤੋਂ ਘੱਟ ਹੋ ਜਾਵੇ।
ਇਹਦੇ ਜਿਹੜਾ ਪਾਣੀ ਇੱਥੇ ਲਗਾਤਾਰ ਵਧੀ ਜਾ ਰਿਹਾ।
ਪਾਣੀ ਵਧ ਰਿਹਾ।
ਅੱਛਾ ਜੀ।
ਹਾਂਜੀ।
ਕਿਸ ਤਰ੍ਹਾਂ ਦੇਖਦੇ ਹੋ?
ਬਸ ਪਾਣੀ ਦਾ ਦੇਖ ਲਓ ਕਿੱਦਾਂ ਯਾਰ ਆ ਰਿਹਾ ਪਾਣੀ।
ਅਜੇ ਪਾਣੀ ਇੱਥੇ ਪਿੰਡ 'ਚ ਨਹੀਂ ਵੜੇ ਬੜੇ ਪਾਣੀ?
ਨਾ ਜੀ, ਪਾਣੀ 'ਚ ਵੜਿਆ ਨਹੀਂ ਪਾਣੀ।
ਚਲੋ, ਮਤਲਬ ਪਿੰਡ ਦਾ ਬਚਾਅ ਵਾ।
ਹਾਂ।
ਚਲੋ ਠੀਕ ਹੈ। ਗੱਲਬਾਤ ਕਰਾਈ ਤੁਹਾਡੀ ਪ੍ਰਦੀਪ ਖਾਲਸਾ ਜੀ ਨਾਲ, ਪਿੰਡ ਦੇ ਜਿਹੜੇ ਸਰਪੰਚ ਉਹਨਾਂ ਨਾਲ ਤੁਹਾਡੀ ਗੱਲਬਾਤ ਕਰਾਈ ਹੈ। ਮੌਕੇ ਤੇ ਡਾਕਟਰ ਅਮਰਜੀਤ ਸਿੰਘ ਜੀ ਪਹੁੰਚੇ ਸੀ, ਉਹਨਾਂ ਨੇ ਤੁਹਾਡੀ ਗੱਲਬਾਤ ਕਰਾਈ ਹੈ। ਕਹਿਣਾ ਹੈ ਕਿ ਜਿਹੜਾ ਪਿੰਡ ਦਾ ਪਾਣੀ ਦਾ ਬਹੁਤ ਤੇਜ਼ ਹੈ, ਪਰ ਮੌਕੇ ਤੇ ਬੰਨ੍ਹ ਲਗਾ ਕੇ ਰੋਕਿਆ ਗਿਆ ਉਹਨਾਂ ਨੂੰ। ਦੇਖ ਸਕਦੇ ਹੋ ਜਿਹੜੇ ਪਿੰਡ ਦੇ ਹਾਲਾਤ ਜੇ ਬਿਲਕੁਲ ਠੀਕ ਹੈਗੇ ਨਾ, ਦੱਸਿਆ ਜਾਂਦਾ ਪਾਣੀ ਬਿਲਕੁਲ ਤੇਜ਼ ਹੈਗਾ ਵਾ, ਪਰ ਤਸਵੀਰਾਂ ਵਿੱਚ ਦਿਖਾਇਆ ਤੁਹਾਨੂੰ ਪਾਣੀ ਬਹੁਤ ਜ਼ਿਆਦਾ ਤੇਜ਼ ਸੀਗਾ। ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਅਜੇ ਤੱਕ ਪਿੰਡ 'ਚ ਪਾਣੀ ਨਹੀਂ ਵੜਿਆ, ਬਚਾਅ ਹੈਗਾ ਵਾ। ਅਸੀਂ ਵੀ ਇਸੀ ਅਰਦਾਸ ਕਰਾਂਗੇ ਕਿ ਬਚਾਅ ਹੀ ਰਹੇ। ਅਗਲੀ ਅਪਡੇਟ ਲੈ ਕੇ ਤੁਹਾਡੇ ਨਾਲ ਜ਼ਰੂਰ ਮਿਲਾਂਗੇ। ਦੇਖਦੇ ਰਹੋ ਚੈਨਲ Desh Duniya.